ਹੀ ਆਉਂਦਾ। ਇਹ ਕਹਾਣੀ ਹੈ ਇੱਕ ਸੰਦੀਪ ਨਾਮ ਦੇ ਮੁੰਡੇ ਦੀ, ਜੋ ਇੱਕ ਮਿਡਲ ਕਲਾਸ ਪਰਿਵਾਰ ਵਿੱਚ ਪੈਦਾ ਹੋਇਆ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਬਾਰ੍ਹਵੀਂ ਕਲਾਸ ਤੱਕ ਅਵਲ ਹੀ ਆਉਂਦਾ ਰਿਹਾ। ਇਹ ਇੱਕ ਕਮਾਲ ਦਾ ਬੱਚਾ ਜੋ ਪੜ੍ਹਨ ਲਿਖਣ ਵਿੱਚ ਸਭ ਤੋਂ ਅੱਗੇ ਸੀ ਤੇ ਉਸ ਦੇ ਪਰਿਵਾਰ ਨੂੰ ਵੀ ਉਸ ਤੇ ਬੜਾ ਮਾਣ ਸੀ। ਉਹਨਾਂ ਦਾ ਇਹ ਵਿਸ਼ਵਾਸ ਸੀ ਕਿ ਜਦੋਂ ਇਹ ਵੱਡਾ ਹੋ ਜਾਏਗਾ ਤਾਂ ਕੁਝ ਨਾ ਕੁਝ ਕਮਾਲ ਦਾ ਜ਼ਰੂਰ ਕਰੇਗਾ, ਸਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਦੇਵੇਗਾ, ਪਰਿਵਾਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਉਹਨਾਂ ਨੂੰ ਬਸ ਉਸ ਮੁੰਡੇ ਤੋਂ ਹੀ ਉਮੀਦਾਂ ਸੀ। ਉਹਨਾਂ ਦੇ ਅਨੁਸਾਰ ਇੱਕ ਉਹੀ ਅਜਿਹਾ ਸੀ ਜੋ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਸੀ। ਪਰ ਉਹ ਮੁੰਡਾ ਜਦੋਂ ਸਕੂਲ ਵਿੱਚੋਂ ਨਿਕਲ ਕੇ ਕਾਲਜ ਵਿੱਚ ਪੜ੍ਹਨ ਲਈ ਗਿਆ ਤਾਂ ਉਸਦੇ ਜ਼ਿੰਦਗੀ ਨੂੰ ਜਿਉਣ ਦੇ ਢੰਗ ਬਦਲ ਗਏ। ਉਸਨੇ ਅਜਿਹੇ ਦੋਸਤ ਬਣਾ ਲਏ ਜਿਨ੍ਹਾਂ ਨੇ ਉਸ ਨੂੰ ਵਿਗਾੜ ਕੇ ਰੱਖ ਦਿੱਤਾ। ਅੱਧੀ ਅੱਧੀ ਰਾਤ ਤੱਕ ਮਹਿਫਲਾਂ ਸੱਜਣ ਲੱਗੀਆਂ। ਮਾੜੀ ਸੰਗਤ ਦੇ ਪ੍ਰਭਾਵ ਵਿੱਚ ਉਹ ਰਹਿਣ ਲੱਗਾ। ਘਰ ਵਾਲਿਆਂ ਤੋਂ ਝੂਠ ਬੋਲ-ਬੋਲ ਕੇ ਪੈਸੇ ਮੰਗਵਾਏ ਜਾਣ ਲੱਗੇ। ਹੁਣ ਘਰ ਵਾਲਿਆਂ ਨੂੰ ਵੀ ਸਮਝ ਆਉਣ ਲੱਗ ਗਿਆ ਸੀ ਤਾਂ ਉਹਨਾਂ ਨੇ ਇੱਕ ਦਿਨ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਲਟਾ ਸੰਦੀਪ ਨੇ ਘਰ ਵਾਲਿਆਂ ਨੂੰ ਝਿੜਕ ਦਿੱਤਾ ਕਿ ਤੁਸੀਂ ਮੈਨੂੰ ਗਿਆਨ ਨਾ ਦਿਓ, ਮੈਨੂੰ ਸਭ ਪਤਾ ਕਿ ਤੁਹਾਡੇ ਗਿਆਨ ਦੇ ਨਾਲ ਕੁਝ ਨਹੀਂ ਹੋਣ ਵਾਲਾ, ਤੁਸੀਂ ਬਸ ਸ਼ਾਂਤ ਰਹੋ, ਮੈਂ ਖੁਦ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਜੀ ਲਵਾਂਗਾ। ਇੰਨਾ ਕੁਝ ਸੁਣ ਕੇ ਘਰ ਵਾਲੇ ਢਿੱਲੇ ਪੈ ਗਏ ਤੇ ਉਹ ਕੁਝ ਨਾ ਬੋਲੇ। ਸੋ ਇਸੇ ਤਰ੍ਹਾਂ ਇੱਕ ਸਾਲ ਗੁਜ਼ਰ ਜਾਂਦਾ। ਸਾਲ ਬਾਅਦ ਜਦੋਂ ਕਾਲਜ ਦਾ ਰਿਜ਼ਲਟ ਆਇਆ ਤਾਂ ਸੰਦੀਪ ਇੱਕ ਵਿਸ਼ੇ ਵਿੱਚੋਂ ਫੇਲ ਹੋ ਗਿਆ ਤੇ ਜਦੋਂ ਹੀ ਅਜਿਹਾ ਹੋਇਆ ਤਾਂ ਉਸ ਦੇ ਸਵੈਮਾਨ ਨੂੰ ਕਾਫੀ ਠੇਸ ਪਹੁੰਚੀ ਕਿ ਜਿਹੜਾ ਮੁੰਡਾ ਸਕੂਲ ਵਿੱਚ ਇੰਨੇ ਚੰਗੇ ਨੰਬਰਾਂ ਨਾਲ ਪਾਸ ਹੁੰਦਾ ਸੀ, ਉਹੀ ਮੁੰਡਾ ਕਾਲਜ ਵਿੱਚ ਆ ਕੇ ਫੇਲ ਕਿਵੇਂ ਹੋ ਗਿਆ। ਤੇ ਫੇਲ ਹੋ ਜਾਣ ਵਾਲੀ ਗੱਲ ਉਸ ਦੇ ਮਨ ਵਿੱਚ ਇੰਨਾ ਘਰ ਕਰ ਗਈ ਕਿ ਉਸ ਨੇ ਖੁਦ ਨੂੰ ਆਪਣੇ ਘਰ ਵਿੱਚ ਕਮਰੇ 'ਚ ਬੰਦ ਕਰ ਲਿਆ। ਉਹ ਚੁੱਪਚਾਪ ਰਹਿਣ ਲੱਗ ਗਿਆ ਤੇ ਘਰ ਵਾਲਿਆਂ ਨਾਲ ਵੀ ਗੱਲ ਕਰਨੀ ਬੰਦ ਕਰ ਦਿੱਤੀ। ਇੱਥੋਂ ਤੱਕ ਦੋਸਤਾਂ ਦੇ ਫੋਨ ਚੱਕਣੇ ਵੀ ਬੰਦ ਕਰ ਦਿੱਤੇ। ਬਾਹਰ ਆਉਣਾ ਜਾਣਾ ਬਿਲਕੁਲ ਬੰਦ ਕਰ ਦਿੱਤਾ। ਹੁਣ ਉਹ ਹੌਲੀ-ਹੌਲੀ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹਦੀ ਜ਼ਿੰਦਗੀ ਹੁਣ ਰੁਕ ਹੀ ਚੁੱਕੀ ਹੈ। ਸੰਦੀਪ ਜਿਹੜੇ ਸਕੂਲ ਵਿੱਚ ਪੜ੍ਹਦਾ ਸੀ, ਜਿੱਥੋਂ ਉਸਨੇ ਬਾਰ੍ਹਵੀਂ ਕਲਾਸ ਪਾਸ ਕੀਤੀ ਸੀ, ਜਦੋਂ ਉਸ ਸਕੂਲ ਦੇ ਪ੍ਰਿੰਸੀਪਲ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੇ ਸੰਦੀਪ ਨੂੰ ਆਪਣੇ ਕੋਲ ਮਿਲਣ ਲਈ ਬੁਲਾਇਆ ਤਾਂ ਸੰਦੀਪ ਚਾਹ ਕੇ ਵੀ ਇਸ ਬੁਲਾਵੇ ਤੋਂ ਇਨਕਾਰ ਨਹੀਂ ਸੀ ਕਰ ਸਕਦਾ, ਕਿਉਂਕਿ ਉਹ ਪ੍ਰਿੰਸੀਪਲ ਸਾਹਿਬ ਦੀ ਬੜੀ ਇੱਜ਼ਤ ਕਰਦਾ ਸੀ। ਤੇ ਉਹ ਇੱਕ ਸ਼ਾਮ ਨੂੰ ਪ੍ਰਿੰਸੀਪਲ ਦੇ ਘਰ ਪਹੁੰਚ ਗਿਆ। ਉਸ ਸਮੇਂ ਪ੍ਰਿੰਸੀਪਲ ਸਾਹਿਬ ਆਪਣੇ ਘਰ ਦੇ ਬਗੀਚੇ ਵਿੱਚ ਬੈਠੇ ਅੰਗੀਠੀ ਤੇ ਆਪਣੇ ਹੱਥ ਸੇਕ ਰਹੇ ਸੀ, ਕਿਉਂਕਿ ਉਹ ਸਰਦੀ ਦਾ ਮਾਹੌਲ ਸੀ। ਸੋ ਸੰਦੀਪ ਗਿਆ ਤੇ ਉਹਨਾਂ ਕੋਲ ਜਾ ਕੇ ਬੈਠ ਗਿਆ ਤੇ ਉਹਨਾਂ ਨੇ ਸੰਦੀਪ ਦਾ ਹਾਲ ਚਾਲ ਜਾਣਿਆ ਤੇ ਪੁੱਛਿਆ ਕਿ ਅੱਜ ਕੱਲ੍ਹ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ। ਉਹ ਚੁੱਪ ਸੀ, ਉਹਦੀ ਜ਼ੁਬਾਨ ਹੀ ਨਹੀਂ ਸੀ ਖੁੱਲ ਰਹੀ। ਕੁਝ ਸਮੇਂ ਤੱਕ ਉੱਥੇ ਇੱਕ ਗਹਿਰੀ ਚੁੱਪ ਛਾਈ ਰਹੀ, ਦੋਨੋਂ ਹੀ ਕੁਝ ਨਾ ਬੋਲੇ। ਹੁਣ ਪ੍ਰਿੰਸੀਪਲ ਸਾਹਿਬ ਨੇ ਸੋਚਿਆ ਕਿ ਕੀ ਅਲੱਗ ਕੀਤਾ ਜਾਵੇ ਨਾਲ ਸੰਦੀਪ ਇਸ।
ਹਾਲਤ ਵਿੱਚੋਂ ਬਾਹਰ ਨਿਕਲ ਆਵੇ। ਉਹਨਾਂ ਨੇ ਕੀ ਕੀਤਾ ਕਿ ਬਲਦੀ ਹੋਈ ਅੰਗੀਠੀ ਵਿੱਚੋਂ ਇੱਕ ਜਲਦੇ ਹੋਏ ਕੋਲੇ ਦੇ ਟੁਕੜੇ ਨੂੰ ਬਾਹਰ ਕੱਢਿਆ ਤੇ ਉਸ ਨੂੰ ਮਿੱਟੀ ਵਿੱਚ ਸੁੱਟ ਦਿੱਤਾ। ਉਹ ਕੋਲਾ ਥੋੜੀ ਦੇਰ ਧੁਖਦਾ ਰਿਹਾ, ਪਰ ਕੁਝ ਸਮੇਂ ਬਾਅਦ ਹੀ ਬੁਝ ਗਿਆ। ਹੁਣ ਸੰਦੀਪ ਵੀ ਇਹ ਦੇਖ ਰਿਹਾ ਸੀ। ਉਸਨੇ ਪ੍ਰਿੰਸੀਪਲ ਸਾਹਿਬ ਨੂੰ ਪੁੱਛਿਆ ਕਿ ਸਰ, ਤੁਸੀਂ ਇਹ ਕੀ ਕੀਤਾ? ਜਿਹੜੇ ਕੋਲੇ ਦਾ ਟੁਕੜਾ ਅੱਗ ਵਿੱਚ ਭਖ ਰਿਹਾ ਸੀ ਤੇ ਆਪਾਂ ਨੂੰ ਨਿੱਘ ਦੇ ਰਿਹਾ ਸੀ, ਉਸ ਨੂੰ ਤੁਸੀਂ ਬਾਹਰ ਮਿੱਟੀ ਵਿੱਚ ਸੁੱਟ ਕੇ ਬਰਬਾਦ ਕਿਉਂ ਕਰ ਦਿੱਤਾ? ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਬਰਬਾਦ ਕਿੱਥੇ ਕੀਤਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ, ਆਪਾਂ ਫਿਰ ਤੋਂ ਇਹਨੂੰ ਠੀਕ ਕਰ ਦਿੰਦੇ ਹਾਂ। ਉਹਨਾਂ ਨੇ ਉਸ ਕੋਲੇ ਨੂੰ ਮਿੱਟੀ ਵਿੱਚੋਂ ਚੁੱਕਿਆ ਤੇ ਫਿਰ ਤੋਂ ਅੱਗ ਵਿੱਚ ਸੁੱਟ ਦਿੱਤਾ। ਥੋੜੀ ਦੇਰ ਬਾਅਦ ਉਹ ਕੋਲਾ ਫਿਰ ਤੋਂ ਜਲਣ ਲੱਗ ਪਿਆ ਅਤੇ ਫਿਰ ਤੋਂ ਗਰਮੀ ਦੇਣ ਲੱਗ ਪਿਆ। ਫਿਰ ਪ੍ਰਿੰਸੀਪਲ ਨੇ ਪੁੱਛਿਆ ਕਿ ਬੇਟਾ, ਕੁਝ ਸਮਝ ਵਿੱਚ ਆਇਆ? ਤਾਂ ਸੰਦੀਪ ਨੇ ਨਾ ਵਿੱਚ ਆਪਣਾ ਸਿਰ ਹਿਲਾਇਆ। ਪ੍ਰਿੰਸੀਪਲ ਨੇ ਕਿਹਾ ਕਿ ਇਹ ਜੋ ਕੋਲੇ ਦਾ ਟੁਕੜਾ ਸੀ, ਇਹ ਕੋਲਾ ਨਹੀਂ, ਇਹ ਤੂੰ ਸੀ। ਤੂੰ ਜਦ ਅੰਗੀਠੀ ਵਿੱਚੋਂ ਬਾਹਰ ਗਲਤ ਸੰਗਤ ਵਿੱਚ ਗਿਆ, ਮਿੱਟੀ ਵਿੱਚ ਗਿਆ ਤਾਂ ਬੁਝ ਗਿਆ, ਪਰ ਤੂੰ ਵਾਪਸ ਆ ਕੇ ਫਿਰ ਤੋਂ ਬਲ ਸਕਦਾ, ਪਰ ਸ਼ਰਤ ਇਹ ਹੈ ਕਿ ਅੰਗੀਠੀ ਵਿੱਚ ਵਾਪਸ ਆਉਣਾ ਪਵੇਗਾ ਅਤੇ ਆਪਣੇ ਜਿਉਣ ਦੇ ਢੰਗ ਬਦਲਣੇ ਹੋਣਗੇ ਅਤੇ ਦੋਸਤ ਬਦਲਣੇ ਪੈਣਗੇ। ਬਸ ਇਹੀ ਗੱਲ ਸਮਝਾਉਣ ਲਈ ਮੈਂ ਤੈਨੂੰ ਇੱਥੇ ਬੁਲਾਇਆ ਸੀ। ਹੁਣ ਸੰਦੀਪ ਨੂੰ ਵੀ ਸਾਰੀ ਗੱਲ ਸਮਝ ਆ ਗਈ ਤੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਸਾਡੇ ਵਿੱਚੋਂ ਬਹੁਤੇ ਲੋਕ ਹੋਣਗੇ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਸਿਰਫ ਇੱਕ ਘਟਨਾ ਦੀ ਵਜ੍ਹਾ ਨਾਲ ਹੀ ਹੋ ਗਏ ਹੋਣੇ। ਸੋ ਹੋ ਸਕਦਾ ਹੈ ਕਿ ਜ਼ਿੰਦਗੀ ਦੇ ਕਿਸੇ ਮੋੜ ਤੇ ਤੁਸੀਂ ਫੇਲ ਹੋ ਗਏ ਹੋਵੋ ਤੇ ਤੁਹਾਨੂੰ ਲੱਗ ਰਿਹਾ ਹੋਵੇ ਕਿ ਸਭ ਕੁਝ ਬਰਬਾਦ ਹੋ ਗਿਆ, ਇਸ ਤੋਂ ਅੱਗੇ ਕੁਝ ਵੀ ਨਹੀਂ ਹੋਣ ਵਾਲਾ। ਪਰ ਜ਼ਿੰਦਗੀ ਹਮੇਸ਼ਾ ਚੱਲਦੀ ਰਹਿੰਦੀ ਹੈ, ਇਸ ਲਈ ਬਸ ਚੱਲਦੇ ਹੀ ਰਹੋ। ਇਹ ਵਿਸ਼ਵਾਸ ਰੱਖੋ ਕਿ ਜੋ ਵੀ ਹੋਵੇਗਾ ਚੰਗਾ ਹੀ ਹੋਏਗਾ। ਜੇ ਤੁਹਾਨੂੰ ਲੱਗਦਾ ਹੈ ਕਿ ਫੇਲ ਹੋਣਾ ਬਹੁਤ ਵੱਡੀ ਗੱਲ ਹੈ, ਤਾਂ ਇਹ ਸੋਚਣਾ ਹੁਣੇ ਹੀ ਬੰਦ ਕਰ ਦਿਓ। ਫੇਲ ਹੋਣ ਤੋਂ ਬਾਅਦ ਜਾਂ ਡਿੱਗ ਜਾਣ ਤੋਂ ਬਾਅਦ ਫਿਰ ਤੋਂ ਕੱਪੜੇ ਝਾੜ ਕੇ ਖੜੇ ਹੋ ਜਾਣਾ ਸਭ ਤੋਂ ਵੱਡੀ ਤੇ ਕਮਾਲ ਦੀ ਗੱਲ ਹੁੰਦੀ ਹੈ। ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਪਈਆਂ ਨੇ ਜਿਹੜੇ ਫੇਲ ਹੋਏ ਤੇ ਉਹਨਾਂ ਨੇ ਕਮਾਲ ਦੀ ਵਾਪਸੀ ਕੀਤੀ ਅਤੇ ਆਪਣਾ ਨਾਂ ਪੂਰੀ ਦੁਨੀਆ ਵਿੱਚ ਚਮਕਾਇਆ। ਅਜਿਹੀਆਂ ਸਾਰੀਆਂ ਉਦਾਹਰਨਾਂ ਬਾਰੇ ਆਪਾਂ ਅੱਗੇ ਟਾਈਮ ਟੂ ਟਾਈਮ ਵੀਡੀਓ ਵੀ ਬਣਾਉਂਦੇ ਰਵਾਂਗੇ। ਸੋ ਇਸ ਲਈ ਮੁੜ ਤੋਂ ਖੜੇ ਹੋਣ ਲਈ ਤਿਆਰ ਰਹੋ ਤੇ ਡਿਪਰੈਸ਼ਨ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਕੇ ਬਾਹਰ ਸੁੱਟ ਦਿਓ। ਹਮੇਸ਼ਾ ਦੀਆਂ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਵਿੱਚ ਆਪਣੇ ਕਮੈਂਟਸ ਜ਼ਰੂਰ ਲਿਖਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਿਓ। ਧੰਨਵਾਦ।